ਹੁਣ ਨਾ ਕੱਢ, ਹੁਣ ਚੁੱਪ ਰਹੋ। ਆਪਾਂ ਸਾਰੀ ਜਿਹੜੇ ਮੇਰੇ ਵੀਰਾਂ ਨੂੰ ਪਤਾ ਨਹੀਂ ਨਾ ਬੱਸ ਬਾਡੀ ਬਿੱਲ ਲੈਣ ਦਾ, ਉਹਨਾਂ ਨੂੰ ਵੀ ਬੱਸ ਬਾਡੀ ਦਾ ਕੰਮ ਸਿਖਾ ਦੇਣਾ। ਆਹ ਦੇ ਐ ਮੁੜਦੀ ਆ, ਦੇਖ ਲਓ ਭਾਈ, ਜੈਡ ਪ੍ਰੈਸ ਤੇ ਚਾਦਰਾ ਦੇ ਇਹਦੇ ਆ ਚਾਰ ਰੂਲੇ ਲੱਗੇ ਹੁੰਦੇ ਆ, ਦੇਖੋ ਕਿੰਨੇ ਚਾਰ। ਹਾਂ, ਪਹਿਲਾਂ ਤਾਂ ਧੁੱਪ ਹੀ ਨਿਕਲੇ, ਗਰਮੀ ਆਉਣ ਲੱਗ ਗਈ, ਕੋਟ ਕਾਟ ਜੇ ਲਾ ਕੇ ਪਰੇ ਮਾਰੇ, ਹੁਣ ਫੇਰ ਠੰਡ ਹੋ ਗਈ। ਮਿੱਤਰਾ, ਲਾਤੀਆਂ ਸਾਈਡ ਦੀ ਚਾਦਰ ਤਾਂ ਕਹਿੰਦੇ ਬਾਰਡਰ ਵਾਲੀ ਆ, ਸੌਰੀ, ਬਾਰਡਰ ਵਾਲੀ ਆ ਗਿਆ ਆ ਤਾਂ ਵਾਲੀ। ਜਿਹੜਾ ਪੀਸ ਜੈਡ ਮੋੜ ਕੇ ਲਿਆਏ ਸੀ, ਉਹ ਤਾਂ ਲਾਤਾ ਕਹਿੰਦੇ ਮੇਰੇ ਮਿੱਤਰੋ।
ਦੋਸਤੋ।
ਇੱਧਰ ਟਰਾਲੀ ਵਾਲੀ ਵੱਢਤੀ ਪਾਲਕੀ ਇੱਕ, ਇੱਧਰ ਚੈਨਰ ਹੀ ਵੱਢੀ ਜਾਂਦੇ ਆ। ਇੱਥੋਂ ਸਟਾਰਟਿੰਗ ਹੋ ਜਾਂਦੀ ਆ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਮਿੱਤਰੋ? ਠੀਕ ਠਾਕ ਹੋ? I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ, ਬਾਬੇ ਨਾਨਕ ਦੀ ਕਿਰਪਾ। ਤੇ ਹੋ ਗਈ ਗੁੱਡ ਮਾਰਨਿੰਗ। ਧੁੰਦ ਹਜੇ ਵੀ ਨਹੀਂ ਉਤਰੀ। ਤੇ ਹੁਣ ਚੱਲੇ ਆਪਾਂ ਵਰਕਸ਼ਾਪ, ਆਪਣੇ ਕੰਮ ਤੇ ਹੁਣ। ਤੇ ਬਸ ਹੁਣ ਡੇਲੀ ਰੂਟੀਨ 'ਚ ਕੰਮ ਤੇ ਜਾਇਆ ਕਰਨਾ। ਚਲੋ ਜਦੋਂ ਕਿਤੇ ਕਿਤੇ ਬਾਹਰ, ਮਤਲਬ ਬਾਹਰ ਅੰਦਰ ਜਾਣ ਦੇ ਕੰਮ ਮਿਲ ਜਾਂਦੇ ਆ, ਫਿਰ ਉਦੋਂ ਜਾਣਾ ਹੀ ਪੈਂਦਾ ਆਪਾਂ ਨੂੰ। ਠੰਡ ਬਹੁਤ ਆ ਹੁਣ ਤਾਂ, ਪਰ ਆਪਾਂ ਪੂਰਾ ਅੱਜ ਇੰਤਜ਼ਾਮ ਕਰਕੇ ਆਏ ਹਾਂ, ਇੰਨੀ ਠੰਡ ਲੱਗ ਗਈ, ਲੱਤਾਂ ਨੂੰ ਥੋੜ੍ਹੀ ਥੋੜ੍ਹੀ ਲੱਗ ਰਹੀ ਆ, ਮਤਲਬ ਉੱਪਰੋਂ ਨਹੀਂ ਲੱਗ ਰਹੀ, ਉੱਪਰੋਂ ਪੂਰਾ ਇੰਤਜ਼ਾਮ ਆਪਣਾ, ਐਂ ਦੱਬਦੇ ਆਪਾਂ। ਡੌਗੀ ਵੀ ਕਹਿੰਦਾ ਹੋਊਗਾ ਠੰਡ, ਕਹਿੰਦਾ ਹੋਊ ਚਾਚਾ ਠੰਡ, ਕਹਿੰਦਾ ਪੋ ਪੋ ਦਾ ਕੰਮ ਕਰੋ ਹੀ ਨਾ ਹੈ। ਡੋਗਾ ਆ ਮਸਤ ਹੋਇਆ ਫਿਰਦਾ। ਇਹ ਇਹਦਾ ਤਾਇਆ ਆ ਜਿਹੜਾ ਉਹ ਕਹਿੰਦਾ ਚਾਚਾ। ਹਾਂ ਭਾਈ, ਸਰਦਾ ਤੁਹਾਡਾ ਤਾਂ ਇਹ ਉਹ ਆ। ਚਲੋ ਮਜ਼ਾਕ ਕਰਦਾ। ਪਹੁੰਚ ਜੀਏ ਵਰਕਸ਼ਾਪ ਹਨਾ, ਮਿਲਦੇ ਆ ਤੁਹਾਨੂੰ। ਓਕੇ ਜੀ। ਹਾਂ ਵੀ ਮਿੱਤਰੋ, ਲੱਗ ਗਏ ਚਾਦਰਾਂ ਵੱਢਣ ਆਹ ਗੱਡੀ ਦੀਆਂ, ਥੱਲੜ ਦੀਆਂ, ਮਤਲਬ ਕਿ ਟਰੇਆਂ ਲਾਉਣੀਆਂ। ਅੱਜ ਆਹ ਮੇਰਾ ਹੈਲਪਰ ਹੈ, ਇੱਕ ਹੋਰ ਬੰਦਾ, ਉਹ ਦੂਜੇ ਦੋ ਬੰਦੇ ਉਹ ਫਿਰਦੇ, ਇਹਨਾਂ ਦੀ ਕੱਲ੍ਹ ਇੰਟਰਵਿਊ ਨਹੀਂ ਲੈਤੀ ਗਈ ਸੀ। ਇਹ ਅੱਜ ਅਸੀਂ ਵੱਢਦੇ ਹਾਂ ਚਾਦਰਾਂ, ਦਿਖਾਉਂਦੇ ਤੁਹਾਨੂੰ ਸਾਰੀਆਂ ਚਾਦਰਾਂ ਲੱਗਦੀਆਂ ਦਿਖਾਵਾਂਗੇ, ਠੀਕ ਹੈ ਜੀ। ਤੇ ਹੁਣ ਅਸੀਂ ਵੱਢ ਲਈਆਂ ਚਾਦਰਾਂ, ਦੋ ਵੱਢਤੀਆਂ, ਬਾਕੀ ਪਈਆਂ ਹਜੇ। ਦੋਸਤੋ, ਇੱਧਰ ਟਰਾਲੀ ਵਾਲੀ ਵੱਢਤੀ ਪਾਲਕੀ ਇੱਕ, ਇੱਧਰ ਚੈਨਰ ਹੀ ਵੱਢੀ ਜਾਂਦੇ ਆ।
ਇੱਥੋਂ ਸਟਾਰਟਿੰਗ ਹੋ ਜਾਂਦੀ ਆ ਟਰਾਲੀ ਵਾਲੀ ਪਾਲਕੀ ਦੀ। ਵੱਢ ਵਢਾਈ ਹੀ ਚੱਲਦਾ। ਅੱਜ ਕੱਲੀ ਚੈਸੀ ਬਣੂਗੀ। ਚੱਲ ਕੋਈ ਨੀ। ਤੇ ਦੂਜੇ ਇੱਧਰ ਪਤਾ ਨਹੀਂ ਕੀ ਕਰੀ ਜਾਂਦੇ, ਇੱਧਰ ਬਾਰਡਰ ਲਾਈ ਜਾਂਦੇ ਆ, ਬਾਰਡਰ ਤੇ ਗਲਾਈਆਂ। ਆਹ ਮੁੰਡਾ ਚਾਦਰ ਵੱਢੀ ਜਾਂਦਾ, ਅਸੀਂ ਤਾਂ ਸੱਚ ਚਾਦਰ ਹੀ ਲਾਉਣੇ ਆ। ਇਹਦੇ ਆ ਬਾਬੇ ਖਡੂਰ ਸਾਹਿਬ ਵਾਲਿਆਂ ਦੀ ਬੱਸ ਦੇ। ਚੱਲ ਕੋਈ ਨਹੀਂ, ਦਿਖਾਉਣਾ, ਵੱਢ ਲਈਏ ਅਸੀਂ ਚਾਦਰਾਂ ਚੂਦਰਾਂ। ਇਹ ਗਲਾਈਆਂ ਗਲੂਈਆਂ ਲਾਈ ਜਾਂਦੇ ਆ, ਬਾਰਡਰ ਲਾਈ ਜਾਂਦੇ ਆ ਬਲੈਰੋ ਦਾ। ਕਿੰਨਾ ਟਾਈਮ ਲਾ ਦੋਗੇ ਜੀ ਬਾਰਡਰ ਨੂੰ?
ਬਾਈ ਨੂੰ ਪੁੱਛ।
ਲਾ ਦੋਗੇ ਘੰਟਾ?
ਬਾਈ ਦੱਸਿਓ ਕਿੰਨਾ ਟਾਈਮ ਲੱਗ ਦੱਸਿਓ ਮਾੜਾ ਜਿਹਾ। ਹਾਂ, 2-4 ਮਿੰਟ। 2-4 ਮਿੰਟ ਜੀ।
ਦੋ ਚਾਰ ਦਿਨ ਬਾਹਲੇ ਦਿਨ ਲੈ ਗਏ ਹੈਂ। ਚੱਲ ਕੋਈ ਨਹੀਂ, ਇਹਨਾਂ ਤੇ ਹੀ ਆ ਠੇਕੇ ਤੇ ਕੰਮ, ਜਿਵੇਂ ਮਰਜ਼ੀ ਕਰ ਲੈਣ। ਪਹਿਲਾਂ ਤਾਂ ਧੁੱਪ ਹੀ ਨਿਕਲੇ, ਗਰਮੀ ਆਉਣ ਲੱਗ ਗਈ, ਕੋਟ ਕਾਟ ਜੇ ਲਾ ਕੇ ਪਰੇ ਮਾਰੇ, ਹੁਣ ਫੇਰ ਠੰਡ ਹੋ ਗਈ। ਹੋ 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 ਹੋ। ਜੱਬ ਖਾਨਾ ਫੇਰ ਠੰਡ ਹੋ ਗਈ, ਚਾਹੀਦੇ ਚਾਚਾ ਠੰਡ। ਫੇਰ ਦੁਬਾਰੇ ਕੋਟ ਕੋਟੀਆਂ ਪਵਾਤੀਆਂ। ਆਹ ਮੁੰਡਾ ਕਹਿੰਦਾ ਮੈਂ ਤਾਂ ਕੇਰਾਂ ਲਾਹਦਾ, ਫਿਰ ਪਾਉਂਦਾ ਹੀ ਨਹੀਂ। ਇਹ ਕਹਿੰਦਾ ਮੈਨੂੰ ਤਾਂ ਠੰਡ ਹੀ ਨਹੀਂ ਲੱਗਦੀ ਕੋਈ। ਉਧਰ ਆਪਣੀ ਟਰਾਲੀ ਵਾਲੀ ਪਾਲਕੀ ਦਾ ਵੀ ਕੰਮ, ਚੈਨਰ ਮੁੜ ਗਏ ਚੈਸੀ ਦੇ। ਉਧਰ ਵੀ ਲੱਗੇ ਪਏ, ਕੋਈ ਨਹੀਂ, ਜਦੋਂ ਜੋੜ ਤੇ ਉਦੋਂ ਦਿਖਾਵਾਂਗੇ। ਹੁਣ ਦੇਖਦੇ ਆ ਆਹ ਗੱਡੀ ਦੀਆਂ, ਖਡੂਰ ਸਾਹਿਬ ਵਾਲੀ ਬੱਸ ਦੀਆਂ ਚਾਦਰਾਂ ਮੋੜ ਲਈਆਂ, ਮੋੜ ਲਈਏ ਫਿਰ ਮਿਲਦੇ ਆ। ਆਹ ਦੇਖ, ਐਂ ਬੜਾ ਦੁੱਖ ਹੁੰਦਾ ਜਦੋਂ ਪੇਟੀ ਚੋਂ ਖਰਾਬ ਨਿਕਲ ਆਉਣ ਸਿਲੀਕੋਨ ਆ ਟੋਟਲ ਸੀਲ। ਇਹ ਖਰਾਬ ਹੈ ਨਾ, ਖਰਾਬ ਹੈ। ਇਹ ਖਰਾਬ ਹੈ ਜੀ, ਖਰਾਬ ਹੈ। ਜੰਮੀਆਂ ਜੀ ਨਿਕਲੀਆਂ ਗੰਢਾਂ ਹੁੰਦੀਆਂ ਵਿੱਚ, ਇਹ ਕੰਮ ਨਹੀਂ ਆਉਂਦੀ ਫਿਰ ਮੁੜ ਕੇ। ਤੇ ਮਹਿੰਗੀ ਬੜੀ ਆ ਇਹ। ਇਹ ਮੇਰੇ ਖਿਆਲ 'ਚ ਇੱਕ ਟਿਊਬ ਹੈਗੀ ਆ ਆਪਣੀ ਨਾ ਵਾਲਾ 220 40 ਰੁਪਈਆਂ ਦੀ ਤਾਂ ਹੋਊਗੀ। ਹੁਣ ਤਾਂ ਮੈਂ ਪੇਟੀ ਇਕੱਠੀ ਚੱਕਦੇ ਮੇਰੇ ਯਾਦ ਨਹੀਂ, ਇਕੱਠਾ ਹਿਸਾਬ ਕਰਦੇ ਮੇਰੇ ਯਾਦ ਨਹੀਂ। ਅੱਗੇ ਤਾਂ ਚਲ ਯਾਦ ਸੀ ਜਦੋਂ ਆਪਣੀ ਉੱਧਰ ਵਰਕਸ਼ਾਪ ਇਕੱਲੇ ਹੀ ਹੁੰਦੀ ਸੀ ਮੇਰੀ, ਉਦੋਂ ਤਾਂ ਫਿਰ ਮੇਰੇ ਯਾਦ ਆਉਂਦਾ ਸੀਗਾ, ਸਮਾਨ ਸਮੂਨ ਮੈਂ ਲਿਆਉਂਦਾ ਸੀ। ਹੁਣ ਮੈਂ ਵਾਹਵਾ ਟਾਈਮ ਹੋ ਗਿਆ ਲਿਆਇਆ ਨਹੀਂ, ਮੇਰੇ ਦਿਮਾਗ ਚੋਂ ਨਿਕਲ ਗਈ, ਬਾਅਦ ਘਟ ਗਿਆ ਹੋਊਗਾ, ਕੀ ਪਤਾ ਕੀ ਕਹਿ ਸਕਦੇ ਹਾਂ। ਬਾਕੀ ਇਹਦਾ ਵੀ ਕਰਦੇ ਹਾਂ ਕੰਮ ਸ਼ੁਰੂ ਆਪਾਂ ਹੁਣ ਜਲਦੀ ਤੋਂ ਜਲਦੀ। ਤੇ ਹੁਣ ਬਲੈਰੋ ਦਾ ਵੀ ਕੰਮ ਨੇੜੇ ਲਾ ਉਹਨਾਂ ਨੇ। ਮਿੱਤਰੋ, ਰੋਟੀ ਰੂਟੀ ਖਾ ਕੇ ਆ ਗਏ ਸੀ, ਰੋਟੀ ਦਾ ਟਾਈਮ ਹੋ ਗਿਆ ਸੀ ਪਹਿਲਾਂ, ਘਰੋਂ ਆਏ ਆ ਰੋਟੀ ਖਾ ਕੇ। ਤੇ ਹੁਣ ਆਪਣੇ ਬੰਦੇ ਮੋੜੀ ਜਾਂਦੇ ਚਾਦਰਾਂ, ਉਹਨਾਂ ਕੋਲੇ ਚੱਲਿਆ, ਚਾਦਰਾਂ ਮੋੜੀ ਜਾਂਦੇ ਇੱਥੇ। ਜਿਹੜੀ ਤੁਹਾਨੂੰ ਬੱਸ ਦਿਖਾਈ ਸੀ ਉਹਦੀਆਂ ਚਾਦਰਾਂ, ਤੇ ਚਾਦਰਾਂ ਮੋੜ ਕੇ ਅੱਜ ਲਾ ਦਿਆਂਗੇ ਸ਼ਾਇਦ, ਅੱਜ ਦਾ ਲੱਗ ਵੀ ਜਾਣੀਆਂ ਚਾਹੀਦੀਆਂ, ਕੋਈ ਖਾਸ ਕੰਮ ਨਹੀਂ। ਬਾਕੀ ਦੇਖਦੇ ਆਂ ਕਿੰਨਾ ਕੰਮ ਨਿਬੜਦਾ। ਠੀਕ ਹੈ ਜੀ, ਚਲੋ ਕੋਈ ਨਹੀਂ, ਉਹਨਾਂ ਕੋਲੇ ਪਹੁੰਚ ਜਾਵਾਂ ਫਿਰ। ਚੋਬਰ ਕਹਿੰਦੇ ਫੋਰਮੈਨ ਆ ਸਾਡਾ, ਫੋਰਮੈਨ ਹੈਂ। ਇਹ ਕਹਿੰਦਾ ਮੈਂ ਹੁਣੇ ਮੋੜ ਦੂੰ, ਕਹਿੰਦੇ ਗੱਲ ਕੋਈ ਨਹੀਂ। ਮੈਂ ਕਿਹਾ ਮੋੜੋ ਜੀ। ਇਹਦਾ ਚਾਚਾ ਸ਼ੋ ਮੋੜੂ ਆ ਗਿਆ ਚਾਚਾ ਜੀ। ਓਹੋ, ਉਹ ਮੁੜੂ ਆ ਕੇ। ਇਹ ਹੁਣ ਆਪਾਂ ਪ੍ਰੈਸ ਤੇ ਲੈ ਆਂਦੀ। ਇਹਨੂੰ ਜੈਡ ਮਸ਼ੀਨ ਕਹਿੰਦੇ ਆ, ਜੈਡ। ਜਿਹੜੇ ਮੇਰੇ ਵੀਰਾਂ ਭਰਾਵਾਂ ਨੂੰ ਨਹੀਂ ਪਤਾ, ਚਲੋ ਜਿਹੜੇ ਬੱਸ ਬਾਡੀ ਦਾ ਕੰਮ ਕਰਦੇ ਆ ਜਾਂ ਮਿਸਤਰੀ ਵੀਰ ਨੇ, ਉਹਨਾਂ ਨੂੰ ਤਾਂ ਪਤਾ ਹੋਊਗਾ। ਇਹਨੂੰ ਜੈਡ ਮਸ਼ੀਨ ਕਹਿੰਦੇ, ਜਿਹੜੇ ਨਹੀਂ ਕਰਦੇ ਚਲੋ ਉਹਨਾਂ ਨੂੰ ਨਹੀਂ ਪਤਾ ਹੁੰਦਾ। ਇਹ ਜੈਡ ਆ, ਠੀਕ ਆ ਜੀ। ਇਹਦੇ 'ਚ ਪ੍ਰੈਸਾਂ ਵੀ ਬਾਹਲੇ ਤਰ੍ਹਾਂ ਦੀਆਂ ਆਉਂਦੀਆਂ ਹੈ। ਕਿਤੇ ਦੂਜੀ ਪ੍ਰੈਸ ਨਾ ਸਮਝ ਜੋ ਕੱਪੜੇ ਪ੍ਰੈਸ ਕਰਨ ਵਾਲੀ, ਇਹ ਉਹ ਪ੍ਰੈਸਾਂ ਨਹੀਂ ਹੈਗੀਆਂ। ਇਹ ਜੈਡ ਮਸ਼ੀਨ ਪ੍ਰੈਸ ਆ। ਇੱਕ ਪ੍ਰੈਸ ਬੈਂਡ ਪਾਉਣ ਵਾਲੀ ਹੁੰਦੀ ਆ, ਐਲ ਟਾਈਪ ਬੈਂਡ ਪਾਉਂਦੀ ਆ, ਜੈਡ ਟਾਈਪ ਪਾਉਂਦੀ ਆ। ਇੱਕ ਪ੍ਰੈਸ ਲੋਹਾ ਵੱਢਣ ਵਾਲੀ ਹੁੰਦੀ ਆ, ਇੱਕ ਲੋਹਾ ਮੋੜਨ ਵਾਲੀ ਹੁੰਦੀ ਆ। ਪ੍ਰੈਸਾਂ ਬਥੇਰੇ ਤਰ੍ਹਾਂ ਦੀਆਂ ਹੁੰਦੀਆਂ ਮਿੱਤਰਾ, ਠੀਕ ਆ ਜੀ। ਕੋਈ ਨਹੀਂ, ਤੁਸੀਂ ਸਾਡੇ ਨਾਲ ਜੁੜੋ, ਤੁਹਾਨੂੰ ਅਸੀਂ ਬੱਸ ਬਾਡੀ ਦੇ ਲਾਈਨ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਠੀਕ ਹੈ ਜੀ। ਅਸੀਂ ਫੁੱਲ ਇਨਫੋਰਮੇਸ਼ਨ ਦਿਆ ਕਰਾਂਗੇ ਤੁਹਾਨੂੰ ਬੱਸ ਬਾਡੀ ਦੀ, ਕੀ ਕੀ ਚੱਲਦਾ ਬੱਸ ਬਾਡੀ ਦੀ ਲਾਈਨ 'ਚ, ਠੀਕ ਹੈ ਜੀ। ਤੁਸੀਂ ਸਾਡੇ ਪੇਜ ਨੂੰ ਕਰੋ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ, ਸੌਰੀ, ਚੈਨਲ, YouTube channel ਨੂੰ ਕਰੋ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰੋ ਫੋਲੋ, ਤੇ ਤੁਹਾਨੂੰ ਬੱਸ ਬਾਡੀ ਦੀ ਕੱਲੀ ਕੱਲੀ ਚੀਜ਼ ਤੋਂ ਜਾਣੂ ਕਰਾ ਦਾਂਗੇ ਮਿੱਤਰੋ, ਕੱਲੀ ਕੱਲੀ ਤੋਂ, ਠੀਕ ਆ ਜੀ। ਚਲੋ ਕੋਈ ਨਹੀਂ, ਅਸੀਂ ਹੁਣ ਚਾਦਰਾਂ ਮੋੜ ਲਈਏ, ਫਿਰ ਮਿਲਦੇ ਆ ਤੁਹਾਨੂੰ।
ਕੀ ਹਾਲ ਹੈ?
ਆ ਦੇ ਐ ਮੁੜਦੀ ਆ, ਦੇਖ ਲਓ ਭਾਈ, ਜੈਡ ਪ੍ਰੈਸ ਤੇ ਚਾਦਰਾਂ ਦੇ। ਇਹਦੇ ਆ ਚਾਰ ਰੂਲੇ ਲੱਗੇ ਹੁੰਦੇ ਆ, ਦੇਖੋ ਕਿੰਨੇ, ਚਾਰ। ਹਾਂ, ਇਹ ਮੋੜਦੇ, ਇਹ ਇੱਥੋਂ ਐ ਸਟਾਰਟਿੰਗ ਹੋ ਜਾਂਦੀ ਆ, ਇਹ ਐ ਐ ਐ ਐ ਇੱਥੇ ਆ ਕੇ ਬਣ ਜਾਂਦੀ ਆ ਜੈਡ ਇਹਦੀ, ਠੀਕ ਆ।
ਆਏ ਨੂੰ ਕੋਈ ਰਹਿਣ ਦੇ ਜੱਟ, ਹੁਣ ਦੂਜੀ ਚੱਕ।
ਦਿਖਾ ਦੀ ਨਾ ਹੁਣ ਤੁਹਾਨੂੰ, ਹੁਣ ਫੋਲੋ ਕਰ ਲਿਓ, ਦਿਖਾ ਦੀ ਤੁਹਾਨੂੰ ਕਿਵੇਂ ਜੈਡ ਮੁੜਦੀ ਆ। ਮਿੱਤਰਾ, ਲਾਤੀਆਂ ਸਾਈਡ ਦੀ ਚਾਦਰ ਤਾਂ ਕਹਿੰਦੇ ਬਾਰਡਰ ਵਾਲੀ ਆ, ਸੌਰੀ ਬਾਰਡਰ ਵਾਲੀ ਆ ਗਿਆ ਆ ਤਾਂ ਵਾਲੀ। ਜਿਹੜਾ ਪੀਸ ਜੈਡ ਮੋੜ ਕੇ ਲਿਆਏ ਸੀ ਉਹ ਤਾਂ ਲਾਤਾ ਕਹਿੰਦੇ ਮੇਰੇ ਮਿੱਤਰੋ। ਸਾਡਾ ਪ੍ਰਧਾਨ ਕਹਿੰਦੇ ਲਾਈ ਜਾਂਦਾ, ਫੱਟੇ ਚੱਕੀ ਜਾਂਦਾ, ਕਹਿੰਦਾ ਅੱਜ ਚਾਦਰਾਂ ਲਾ ਕੇ ਹੀ ਜਾਣਾ। ਅਸੀਂ ਪਾਉਣੇ ਆ ਮਿੱਗ ਦੇ ਰੂਲਾ। ਹੁਣ ਤੁਸੀਂ ਪੁੱਛੋਗੇ ਰੂਲਾ ਕੀ ਹੁੰਦਾ? ਰੂਲਾ ਹੁੰਦਾ ਜੀ, ਤੁਸੀਂ ਪੁੱਛੋਗੇ ਰੂਲਾ ਕੀ ਹੁੰਦਾ? ਰੂਲਾ ਹੁੰਦਾ ਜੀ ਆਹ, ਇਹਦੇ ਹੁੰਦੀ ਆ ਕਾਪਰ ਦੀ ਤਾਰ। ਕਾਪਰ ਹੀ ਹੁੰਦਾ ਨਾ ਇਹ, ਹਨਾ ਵੀ ਲੰਬੂ, ਇਹ ਕਾਪਰ ਹੀ ਹੁੰਦਾ ਨਾ?
ਹਾਂਜੀ ਹਾਂਜੀ ਹਾਂਜੀ, ਹਾਂ ਕਾਪਰ ਵੀ।
ਹਾਂ, ਮੈਂ ਕਨਫਰਮ ਕਰ ਲਈਏ, ਉਹ ਤਾਂ ਪਤਾ ਮੈਨੂੰ। ਕਾਪਰ ਦੀ ਤਾਰ ਹੁੰਦੀ ਆ ਇਹ ਆ, ਤੇ ਆ CO2 gas ਹੁੰਦੀ ਆ, ਕਾਰਬਨ ਡਾਈਆਕਸਾਈਡ, ਤੇ ਕਾਪਰ ਦੀ ਤਾਰ, ਇਹ ਰਲ ਕੇ ਬਣਦੀ ਆ ਮਿਗ ਵੈਲਡਿੰਗ। ਤੇ ਜਿੱਥੇ ਇਹਨੇ ਟਾਂਕਾ ਲਾਤਾ ਤੇ ਫਿਰ ਬਸ ਬੱਲੇ ਬੱਲੇ ਆ, ਬੰਦ ਕਰ ਦਿੰਦੀ ਆ ਜਮਾਂ। ਹਾਂ, ਹੁਣ ਇਹਨੂੰ ਖੋਲੀ ਜਾਂਦੇ ਇਹ। ਖੋਲ ਬਾ, ਬਹੁਤਾ ਬਹੁਤਾ, ਹੁਣ ਖੁੱਲ ਜੂ, ਖੁੱਲ ਜੂ, ਸਪਰਿੰਗ ਬਾਹਰ ਨਿਕਲੂ ਹੁਣ। ਉਹ ਊਈਂ ਢਿੱਲਾ ਹੋ ਜਾਣਾ ਸੀ ਮਾੜਾ ਜਿਹਾ, ਸਾਰਾ ਨਹੀਂ ਖੋਲਣਾ ਇਹਨੂੰ, ਹਜੇ ਘੱਟ ਪਾਉਣਾ ਹੁੰਦਾ ਰੂਲਾ। ਹੁਣ ਥੱਲੇ ਕਰ, ਥੱਲੇ ਕੱਢ ਲਾ, ਸਾਰੇ ਕੱਢ ਲਾ, ਕੱਢ ਲਾ, ਬਾਅਦ ਚ ਪਾ ਦਿਆਂ ਸਪਰਿੰਗ। ਆਹ ਨਵਾਂ ਰੂਲਾ ਗਾ, ਕਿਹੜੀ ਕੰਪਨੀ ਇਹ? ਮੈਂ ਤਾਂ ਪੜ੍ਹੀ ਨਹੀਂ, ਇੰਨੇ ਸਾਲ ਹੋ ਗਏ ਰੂਲਾ ਲਿਆਉਂਦਿਆਂ ਨੂੰ, ਅੱਜ ਪੜ੍ਹੀ ਆ ਮਹਿੰਦਰ ਚ। ਇੰਨੇ ਸਾਲ ਹੋ ਗਏ ਰੂਲਾ ਵਰਤਦਿਆਂ ਨੂੰ, ਅੱਜ ਪਹਿਲੀ ਵਾਰੀ ਕੰਪਨੀ ਦਾ ਨਾਂ ਪੜ੍ਹਿਆ। ਕੀ ਕਰੀ ਜਾਂਦਾ? ਉਹ ਇਹਦਾ ਹੀ ਨਿਕਲ ਜੂ, ਕੀ ਕੱਢੀ ਜਾਂਦਾ ਵਿੱਚੋਂ?
ਆਹ ਕੱਢਦਾ।
ਉਹ ਭਰਾਵਾ ਇਹਨੂੰ ਖੋਲ, ਫੇਰ ਨਿਕਲੂ ਇਹ। ਆਹ ਖੋਲ, ਆ ਬਣਿਆ ਬਣਾਈ ਕੱਢ ਲੈਂਦਾ। ਪਰ ਇੰਨਾ ਟਾਈਟ ਕਿਹਨੇ ਕਰਤਾ?
ਵਲੌਗ ਬਣੀ ਜਾਂਦਾ।
Yes sir.
ਉਸਤਾਦ ਜੀ, ਆ ਖੋਲੋ ਆ ਕੇ।
ਆ ਇਹਦਾ ਖੁੱਲਦਾ ਹੀ ਨਹੀਂ ਯਾਰ, ਪਤਾ ਨਹੀਂ ਕੀ ਕਰੀ ਜਾਂਦਾ। ਹੱਥ ਕਾਲੇ ਕਰਾ ਦੇ ਮੇਰੇ। ਚੱਲ ਕੋਈ ਨਹੀਂ, ਕੰਮ ਤਾਂ ਆਪਾਂ ਵੀ ਕਰ ਰਹੇ ਆ, ਪਰ ਗਲੀਸ ਲਵਾਤਾ ਹੱਥ। ਲੈ ਆਪਾਂ ਇੱਥੇ ਜੇ ਘਸਾ ਦਿੰਦੇ। ਇਹਦਾ ਖੁੱਲਿਆ ਹੀ ਨਹੀਂ ਢੱਕਣ ਜਿਹਾ।
ਢੱਕਣ ਕਿਤੇ ਫਸਾ ਲਿਆ ਤੁਸੀਂ ਕੰਜਰੋ?
ਪਤਾ ਨਹੀਂ ਇੰਨਾ ਟਾਈਟ ਕਿਹਨੇ ਕਸਿਆ ਰੂਲੇ ਦਾ।
ਉਹ ਭੈਣੋ ਢੱਕਣ ਨਹੀਂ, ਉਹ ਸਾਰਾ ਜਗਾੜ ਹੀ ਕੱਢ ਲਿਆ ਤੁਸੀਂ ਤਾਂ।
ਮੈਂ ਇਹਨੂੰ ਕਿਹਾ ਮੈਂ ਮਾੜਾ ਜਿਹਾ ਢਿੱਲਾ ਕਰ ਲਾ, ਸੌਖਾ ਹੋ ਜੂ ਢੱਕਣ।
ਲੈ ਫੜ। ਭੈਣ ਦਾ ਸਾਰਾ ਪ੍ਰੋਜੈਕਟ ਹੀ ਕੱਢ ਲਿਆ ਕਹਿੰਦਾ ਨੇ।
ਇਹਨੇ ਸਾਰਾ ਹੀ ਖੋਲ ਲਿਆ। ਆ ਮੇਰੇ ਪਤਾ ਨਹੀਂ ਕੀ ਵੱਜਿਆ। ਹੁਣ ਨਾ ਕੱਢ, ਹੁਣ ਚੁੱਪ ਰਹੋ। ਆਪਾਂ ਸਾਰੀ ਜਿਹੜੇ ਮੇਰੇ ਵੀਰਾਂ ਨੂੰ ਪਤਾ ਨਹੀਂ ਨਾ ਬੱਸ ਬਾਡੀ ਬਿੱਲ ਲੈਣ ਦਾ, ਉਹਨਾਂ ਨੂੰ ਵੀ ਬੱਸ ਬਾਡੀ ਦਾ ਕੰਮ ਸਿਖਾ ਦੇਣਾ। ਵੀਡੀਓ ਦਿਖਾ। ਓਏ ਓਏ ਓਏ, ਤੋੜਨਾ ਨਹੀਂ ਰੂਲਾ। ਕਰਤਾ ਕੰਮ ਉਹੀ ਜਿਹੜੇ ਤੋਂ ਮੈਂ ਡਰਦਾ ਸੀ, ਭੰਨਤਾ ਰੂਲਾ। ਚੱਲ ਕੋਈ ਨਹੀਂ, ਚਲਾ ਲਾਂਗੇ ਔਖੇ ਸੌਖੇ ਕੰਮ। ਇਹਦੀ ਹੁਣ ਵੀਡੀਓ ਬਣੂਗੀ। ਆ ਲਾਤਾ ਪੈਂਚਰ, ਜਗਾੜ ਲਾਤਾ। ਕਹਿੰਦਾ ਤੂੰ ਕੀ ਜਾਣੇ ਜੱਟੀਏ ਨੀ ਜੱਟ ਤੇ ਗਾੜੀ ਹੁੰਦੀ ਆ। ਇਹਨੇ ਕਹਿੰਦੇ ਚੋਪਰ ਨੇ ਕਹਿੰਦੇ ਲੱਖ ਲੱਖ ਦੇ ਮੈਗ ਦੇ ਰੂਲੇ ਤੋੜਦੇ, ਮੈਗ ਦੇ ਰੂਲੇ ਤੋੜੇ ਇਹਨੇ। ਕਹਿੰਦੇ ਚੱਲ ਅਸੀਂ ਪਾ ਲਈਏ ਰੂਲਾ ਹੁਣ ਯਾਰ, ਪਹਿਲਾ ਕੰਮ ਹੋ ਗਿਆ। ਨਿੰਮੀ ਨੇ ਤਾਂ ਲਾ ਤੀਆਂ ਪੌੜੀਆਂ ਨੇੜੇ, ਨਿਬੜਨ ਵਾਲੇ ਇਹ ਕੰਮ। ਬਗਲਾਈਆਂ ਰਹਿ ਗਈਆਂ ਮੋੜਨ ਵਾਲੀਆਂ। ਤੇ ਮੋੜ ਲਈਆਂ। ਤੂੰ ਕੀ ਕਰਦਾ?
ਮੈਂ ਸਲੈਂਸਰ ਖੋਲਦਾ।
ਇਹ ਲਈ ਜਾਂਦਾ ਬਕਸਿਆਂ ਦੇ ਚਾਦਰ, ਇੱਧਰ ਸਲੈਂਸਰ ਖੋਲਣ ਲੱਗ ਗਿਆ ਹੈ। ਤਾਂ ਨਿਮੇੜ ਦੇ। ਇੱਧਰ ਆਪਣਾ ਚਾਦਰਾਂ ਦਾ ਵੀ ਕੰਮ ਆ ਲਾ ਤੀ, ਇੱਧਰ ਪੱਕੀ ਕਰਨ ਵਾਲੀ ਆ। ਆ ਟਰੇਆਂ ਮੋੜੀ ਜਾਂਦੇ ਆ, ਗਲਾਈ ਵੱਢਣੀ ਆ। ਦੋ ਟਰੇਆਂ ਲੱਗ ਗਈਆਂ, ਆ ਪੱਕੀ ਕਰਤੀ ਆਪਾਂ। ਤੇ ਬਸ ਹੁਣ ਹਨੇਰਾ ਵੀ ਹੋ ਚੱਲਿਆ, 5:30 5:45 ਦਾ ਟਾਈਮ ਹੋ ਗਿਆ। ਤੇ ਹੁਣ ਮੰਨ ਕੇ ਚੱਲੋ ਵੀ ਬਸ ਦੋ ਜਾਂ ਤਿੰਨ ਟਰੇਆਂ ਹੋਰ ਲੱਗਣਗੀਆਂ ਆਪਣੇ ਕੋਲ। ਇਹ ਤੋਂ ਬਾਅਦ ਸਤਿ ਸ੍ਰੀ ਅਕਾਲ ਕਰਦੇ ਹਾਂ, ਠੀਕ ਆ ਜੀ। ਮਤਲਬ ਸੰਦ ਸਾਂਭ ਦਿਆਂਗੇ ਆਪਾਂ, ਮੱਥਾ ਟੇਕ ਕੇ ਆਪਦਾ ਤੜਕੇ ਚਲਾਵਾਂਗੇ। ਲੱਗ ਗਿਆ ਮੁੰਡਾ ਗ੍ਰਾਈਂਡਰ ਲਾਉਣ। ਚਲੋ ਕੋਈ ਨਹੀਂ, ਦਿਖਾਉਣੇ ਆਹ ਹੈਲਪਰ ਆ ਨਿੰਮੀ ਦਾ।
ਕਹਿੰਦਾ ਲੰਬੂ ਆ ਇਹ, ਕਹਿੰਦਾ ਮੂਹਰੇ ਮੂਹਰੇ ਚੱਲ।
ਨਿੰਮੀ ਮੰਨੋ ਵੀ ਸਕੈਚਰ ਦਾ ਤੇ ਚਾਦਰਾਂ ਦਾ ਕੰਮ ਵੱਧ ਸਾਂਭਦਾ, ਤੇ ਇੱਕ ਆਹ ਟੈਂਕੀਆਂ ਟੂਕੀਆਂ ਤੇ ਆਪਣੀਆਂ ਪਾਈਪ ਪੂਪ ਫਿਟਿੰਗ ਕਰਦਾ ਸਾਰੀ, ਜਿਹੜੀ ਮਤਲਬ ਪਾਈਪਾਂ ਪੂਪਾਂ ਪੈਂਦੀਆਂ ਪਾਣੀ ਛਿੜਕਾਉਣ ਵਾਲੀਆਂ ਔਰ ਮਤਲਬ ਸਕੈਚਰ ਦਾ ਤੇ ਚਾਦਰਾਂ ਦਾ ਤੇ ਆਹ ਪਾਈਪਾਂ ਪੂਪਾਂ ਦਾ, ਜਿਹੜੀਆਂ ਟੈਂਕੀਆਂ ਟੂੰਕੀਆਂ ਪਾਣੀ ਵਾਲੀਆਂ ਫਿੱਟ ਕਰਨੀਆਂ, ਗਲਾਈਆਂ ਗਲੂਈਆਂ, ਇਹ ਮਤਲਬ ਸਾਰਾ ਨਿੰਮੀ ਸਾਂਭਦਾ। ਤੁਹਾਨੂੰ ਨਿੰਮੀ ਦਿਖਾਈ ਦਿੱਤਾ, ਇਹ ਨਿੰਮੀ ਦਾ ਕੰਮ ਆ ਸਾਰਾ, ਠੀਕ ਆ। ਲੰਬੂ ਬਾਈ ਦਾ ਹੈਗਾ ਸ਼ੋਅ ਦਾ ਕੰਮ, ਜਾਂ ਕੋਈ ਰਿਪੇਅਰ ਵਾਲੀ ਗੱਡੀ ਆ ਗਈ ਉਹ ਲੰਬੂ ਨੇ ਕਰਨੀ ਹੁੰਦੀ ਆ। ਤੇ ਇੱਕ ਬਲਦੇਵ, ਲੰਬੂ ਤਾਂ ਚਲੋ ਉਦੋਂ ਲੰਮਾ ਕੱਦ ਕਰਕੇ ਕਹਿ ਦਿੰਦੇ ਆ। ਤੇ ਲੱਭੀ ਯਾਰ ਕਹਿੰਦਾ ਤੁਹਾਨੂੰ ਦੱਸਿਆ ਇੰਟੀਰੀਅਰ ਦਾ ਕੰਮ ਆ। ਤੇ ਅੱਜ ਜਾਂ ਉਹ ਟਰਾਲੀ ਵਾਲੀ ਪਾਲਕੀ ਪੱਕੀ ਉਹਨਾਂ ਨੂੰ ਸੰਭਾਈ ਵੀ, ਅੱਜ ਉਹਨਾਂ ਨੇ ਟਰਾਲੀ ਵਾਲੀ ਪਾਲਕੀ ਸ਼ੁਰੂ ਕਰੀ ਆ, ਦਿਖਾਵਾਂ ਤੁਹਾਨੂੰ। ਉਹ ਤਾਂ ਇਹ ਚੱਲ ਚੈਨਰਾਂ 'ਚ ਬਿੰਗ ਪਾਈ ਜਾਂਦੇ ਸੀ, ਪਰ ਇਕੱਲੀ ਚੱਸ ਵੀ ਬਣੀ। ਉਹ ਤੋਂ ਬਾਅਦ ਕੰਮ ਹੋ ਗਿਆ ਉਹਨਾਂ ਨੂੰ, ਉਹ ਆਏ ਨਹੀਂ। ਤੇ ਆ ਦੇ ਚਾਸੀ ਕਰਤੀ ਰੈਡੀ। ਹੁਣ ਬਸ ਇਸ ਤੋਂ ਬਾਅਦ ਇਹਨਾਂ ਨੇ ਮੰਨ ਕੇ ਚੱਲ ਪੱਕੀ ਕਰਕੇ ਹੈ ਨਾ, ਉਹਦੇ ਬਾਅਦ ਚਾਈਨਰ ਆਪਣਾ ਪਾਈਪਾਂ ਦਾ ਲੋਹਾ ਮੋੜ ਕੇ ਚਾਈਨਰ ਵੱਡੇ ਪਏ ਆ, ਉਹ ਪਏ ਆ ਚਾਈਨਰ, ਚਾਈਨਰ ਲਾ ਕੇ ਉਹਦਾ ਸਕੈਚਰ ਭਰ ਦੇਣਗੇ। ਸਕੈਚਰ ਭਰ ਕੇ ਕਰਕੇ ਪੱਕੀ, ਉਹਦੋਂ ਬਾਅਦ ਬਸ ਅਬ ਨਾਲ ਦੀ ਨਾਲ ਹੀ ਚੱਲੂਗਾ ਥੱਲੇ ਹਿੱਸੇ ਦਾ ਕੰਮ। ਜਦੋਂ ਸਕੈਚਰ ਭਰਿਆ ਗਿਆ ਨਾਲ, ਉਦੋਂ ਬਾਅਦ ਆਪਣਾ ਹਿੱਸੇ ਦਾ ਫਿਟਿੰਗ ਹੋਣ ਲੱਗ ਜੂ। ਹਿੱਸਾ ਫਿੱਟ ਹੋ ਕੇ ਆਹ ਪਿਆ ਟਾਇਰ, ਮਤਲਬ ਕੇਰਾਂ ਪੁਰਾਣੇ ਟਾਇਰਾਂ ਤੇ ਖੜਾਉਣੇ ਹੁੰਦੇ ਆ, ਬਾਅਦ ਚੋਂ ਜਦੋਂ ਤੋਰਨ ਵੇਲੇ ਨਵੇਂ ਟਾਇਰ ਪਾ ਦਿੰਦੇ ਹੁੰਦੇ ਆ। ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਜਾਵਾਂਗੇ ਕਿਵੇਂ ਕਿਵੇਂ ਰੈਡੀ ਹੁੰਦੀ ਆ, ਠੀਕ ਆ? ਜੁੜੇ ਰਹੋ ਆਪਣੇ ਨਾਲ, ਤੁਹਾਨੂੰ ਪੂਰਾ ਬੱਸ ਬਾਡੀ ਦਾ ਭੇਤੂ ਜਾਣੂ ਕਰਾ ਦਿਆਂਗੇ, ਠੀਕ ਆ ਜੀ।
ਉਹ ਆ ਗਏ ਘਰੇ, ਅੱਜ ਥੱਕ ਗਏ, ਕੰਮ ਕਰਦੇ ਸੀ ਚਾਦਰਾਂ ਚੂਦਰਾਂ ਦਾ, ਚਾਦਰਾਂ ਲਵਾਉਂਦੇ ਸੀ। ਤੇ ਬਸ ਅੱਜ ਦਾ ਬਲੌਗ ਇੰਨਾ ਹੀ ਹਨਾ। ਬਹੁਤ ਗੱਲਾਂ ਕਰੀਆਂ, ਬਹੁਤ ਕੁਝ ਦਿਖਾਇਆ ਤੁਹਾਨੂੰ। ਬਸ ਤੁਸੀਂ ਆਪਣੇ ਨਾਲ ਜੁੜੋ, ਤੁਹਾਨੂੰ ਬੱਸ ਬਾਡੀ ਦੇ ਪੂਰੇ ਜਾਣੂ ਕਰਵਾ ਦਿਆਂ, ਕੱਲੀ ਕੱਲੀ ਗੱਲ ਦੇ ਭੇਤੀ ਕਰਵਾ ਦਿਆਂ, ਠੀਕ ਆ? ਕੱਲੀ ਕੱਲੀ ਚੀਜ਼ ਦੀ, ਕੱਲੀ ਕੱਲੀ ਕਿਵੇਂ ਕਿਵੇਂ ਲੱਗਦੀ ਆ ਨਾ, ਤੇ ਸਾਰਾ ਕੁਝ ਦੱਸਿਆ ਕਰਾਂਗੇ ਆਪਾਂ ਬਲੌਗ 'ਚ। ਤੇ ਬਾਕੀ ਮੇਰਾ ਵੀਰ ਭਰਾ ਕਿਸੇ ਨੇ ਵੀ ਆਪਣੀ ਨਵੀਂ ਬਾਡੀ ਲਵਾਉਣੀ ਹੋਵੇ, ਬੱਸ ਦੀ ਰਿਪੇਅਰ ਕਰਾਉਣੀ ਹੋਵੇ, ਜਾਂ ਪਾਲਕੀ ਸਾਹਿਬ ਤਿਆਰ ਕਰਵਾਉਣਾ ਹੋਵੇ ਗੁਰਮੁਖ ਪਿਆਰੇ ਨੇ, ਜਾਂ ਪਾਲਕੀ ਸਾਹਿਬ ਦੀ ਰਿਪੇਅਰ ਕਰਾਉਣੀ ਹੋਵੇ, ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰਿਓ। ਮੈਂ ਆਪਣਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ। ਤੇ ਬਾਕੀ ਠੀਕ ਆ, ਮਿਲਦੇ ਆ ਨਵੇਂ ਦੇ ਬਲੌਗ ਦੇ ਨਾਲ। ਜੇ ਬਲੌਗ ਚੰਗਾ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਕਰਿਓ, ਸ਼ੇਅਰ ਕਰਿਓ, ਤੇ ਆਪਣਾ ਮੰਨ ਕੇ ਚੱਲੋ ਬਲੌਗ ਆਪਣੇ ਸੱਜਣਾ ਮਿੱਤਰਾਂ ਤੋਂ, ਅੱਗੇ ਆਪਣੇ ਭੈਣਾਂ ਭਰਾਵਾਂ ਤੋਂ, ਉਹਨਾਂ ਨੂੰ ਵੀ ਸ਼ੇਅਰ ਕਰ ਦਿਓ, ਤੇ ਉਹਨਾਂ ਤੋਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਾਇਓ ਹਨਾ, ਤੇ ਜ਼ਰੂਰ ਸਪੋਰਟ ਕਰਿਓ ਤੁਹਾਡੇ ਭਰਾ ਨੂੰ। ਤੇ ਮਿਲਦੇ ਆ ਨਵੇਂ ਬਲੌਗ ਦੇ ਨਾਲ, ਉਦੋਂ ਤੱਕ ਦੇ ਲਈ ਬਾਏ। ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਰੱਬ ਸਭ ਨੂੰ ਤਰੱਕੀਆਂ ਦੇਵੇ, ਸਭ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ ਜੀ, ਮਿਲਦੇ ਆ ਨਵੇਂ ਬਲੌਗ ਦੇ ਨਾਲ, ਬਾਏ ਬਾਏ। ਉਦੋਂ ਤੱਕ ਦੇ ਲਈ ਲਵ you, bye. ਮਿਲਦੇ ਆ ਨਵੇਂ ਬਲੌਗ 'ਚ, ਓਕੇ ਜੀ।